ਲਾ ਦੇ ਲਾ ਮੇਰੇ। ਮੀਂਹ ਪੈ ਗਿਆ ਜੀ ਸਵੇਰੇ ਸਵੇਰੇ ਅੱਜ।
ਕੰਮ
ਮੀਂਹ ਪੈ ਗਿਆ ਸਵੇਰੇ ਸਵੇਰੇ। ਹੱਥ
ਬਾਲਾ ਪੈ ਗਿਆ।
ਐਂ ਇਹ ਐਂ ਮਾੜਾ ਇੱਥੋਂ ਦੇਖੋ ਸਾਡਾ ਗੁਰਸ਼ਰਨ। ਗੁਰਸ਼ਰਨ ਦੇਖਾਂ ਓਏ, ਦੇਖਾਂ।
ਸੂਰਜ ਨਿਕਲਿਆ ਹੁਣ ਤਾਂ।
ਹੂੰ
ਸੂਰਜ।
ਹੂੰ ਇੱਥੇ ਸਾਡਾ ਗਰਲਸ ਬਣਿਆ ਪਿਆ ਗਾ, ਬੇਬੀ ਗਰਲ। ਸਾਡੀ ਜੂਲੀ ਬੈਠੀ ਹੈ। ਜੂਲੀ ਓਏ ਜੂਲੀ। ਹੋਈ ਸਵੇਰੇ ਸਵੇਰੇ ਮੀਂਹ ਪੈ ਗਿਆ। ਰਾਤ ਦਾ ਇੱਕ ਵਜੇ ਦਾ ਮੀਂਹ ਪਈ ਜਾਂਦਾ ਹੈਗਾ।
ਮੌਸਮ
ਬਹੁਤ ਜ਼ਿਆਦਾ ਠੰਡ ਹੋ ਗਈ ਅੱਜ ਤਾਂ ਨਾ,
ਮੌਸਮ ਤਾਂ ਦਿਖਾਤਾ ਹੈ। ਮੌਸਮ ਤਾਂ ਹਾਂ, ਬੱਦਲ ਕਿੰਨੇ ਹਜੇ ਵੀ ਕਿੰਨਾ ਗਾ।
ਮੌਸਮ ਬਹੁਤ ਠੰਡਾ ਹੋ ਗਿਆ। ਹਾਂ ਦੇਖੋ ਜੀ ਮੀਂਹ, ਬੱਦਲ ਬਹੁਤ ਹੋਏ ਪਏ ਨੇ, ਹਜੇ ਵੀ ਮੀਂਹ ਆਉਣ ਦੀ ਸੰਭਾਵਨਾ ਹੈਗੀ। ਤੇ ਬਾਪੂ ਦੀ ਕੰਡੀਸ਼ਨ ਠੀਕ ਆ ਜੀ ਅੱਗੇ ਨਾਲੋਂ, ਹੁਣ ਕੱਲ੍ਹ ਬਾਹਲਾ ਡਾਊਨ ਹੋ ਗਿਆ ਸੀ। ਨਾ ਸਿੱਧਾ ਦੇ ਡੇਰੇ ਕਿੱਥੋਂ ਪਊਗਾ ਉਹ ਸੰਗਰਾਂਦ ਨੂੰ ਪਊ, ਲੋਹੜੀ ਨੂੰ। ਲੀਲੂ ਦੇ ਡੇਰੇ। ਹਾਂ, ਲੀਲੂ ਦੇ ਡੇਰੇ ਮੈਨੂੰ ਦੱਸ ਜੀ ਚੌਥਾ। ਹਾਂ, ਆਹ ਰੁੱਤ ਆਹ ਰੁੱਤ ਚ ਪੈਂਦਾ ਹੁੰਦਾ ਲੀਲੂ ਬਾਬੇ ਦੇ ਡੇਰੇ। ਹੱਥ ਲਾਏ ਬੈਠਾ ਹੁੰਦਾ। ਮੈਂ ਵੱਡੇ ਵੱਡੇ ਚੱਪਲਾਂ ਪਾ ਰੱਖੀਆਂ ਨੇ, ਧਿਆਈਆਂ ਨਹੀਂ ਕੋਈ।
ਕੀ ਪਾ ਕੇ ਆਏ ਸੀ ਤੁਸੀਂ?
ਹੂੰ
ਕੀ ਪਾ ਕੇ ਆਏ ਸੀ ਤੁਸੀਂ?
ਮੈਂ ਮੈਂ ਸ਼ਾਹ ਪਾ ਕੇ ਫਿਰ ਕਾਬੀ ਨੂੰ
ਪਾ ਲਓ ਫਿਰ ਉਹੀ।
ਪੈਰ ਘੁੱਟਦੀ ਆ।
ਕੀ ਹਾਂ ਇੱਧਰ ਹੀ ਕਰ ਦਿੰਦੇ ਆ ਨਾ, ਚਲੋ ਇੱਧਰ ਹੀ ਮੋੜ, ਪਾਣੀ ਖੜਾ ਵਾ ਉੱਥੇ। ਥੋੜਾ ਜਿਹਾ ਉਹ ਹੋ ਗਿਆ, ਪੋਚਾ ਜਿਹਾ ਲਾ ਦਾਂਗੇ, ਪੋਚੇ ਜਿਹੇ ਨਾਲ ਪੱਕਾ ਹੋ ਗਿਆ। ਮੌਸਮ ਬਹੁਤ ਠੰਡਾ ਹੋ ਗਿਆ ਜੀ, ਮੀਂਹ ਨਾ ਹਜੇ ਵੀ ਪਾਈ ਜਾਂਦਾ ਥੋੜ੍ਹੀ ਥੋੜ੍ਹੀ ਕਿਣਮਣ ਕਾਣੀ ਜੀ। ਤੇ ਬਾਪੂ ਕੋਲ ਜਾ ਆਏ ਸੀ ਅਸੀਂ।
ਨਹੀਂ, ਪਹਿਲਾਂ ਨਹੀਂ ਸੀ, ਹੁਣੀ ਆਇਆ।
ਬਾਪੂ ਵੈਸੇ ਠੀਕ ਆ ਜੀ, ਹੁਣ ਤਾਂ ਕੰਡੀਸ਼ਨ ਅੱਗੇ ਨਾਲੋਂ ਠੀਕ ਆ ਬਾਪੂ ਦੀ। ਤੇ ਬਸ ਜ਼ਿਆਦਾ ਬੋਲਿਆ ਬੋਲਿਆ ਨਹੀਂ ਜ਼ਿਆਦਾ ਜਾਂਦਾ ਹੈਗਾ ਵੀ ਅੱਗੇ ਜਿਵੇਂ ਉੱਚੀ ਉੱਚੀ ਬੋਲਦੇ ਸੀ। ਤੇ ਬਾਕੀ ਥੋੜ੍ਹੀ ਚਾਹ ਪੀਤੀ ਹੈਗੀ ਤੇ ਦਲੀਆ ਵਗੈਰਾ ਖਾਧਾ ਹੈਗਾ। ਤੇ ਵਿਚਾਰੇ ਠੀਕ ਨੇ। ਉਹ ਥੋੜ੍ਹਾ ਜਿਹਾ ਜਿਹੜਾ ਪੈਰ ਸੀ ਜ਼ਿਆਦਾ ਸੁੱਜਿਆ ਹੋਇਆ ਸੀ, ਉਹ ਉਹਦੇ ਵਿੱਚੋਂ ਨਾ ਰਸਣ ਜਿਹਾ ਲੱਗ ਗਿਆ, ਇਨਫੈਕਸ਼ਨ ਜਿਹੀ ਵਾਂਗੂ ਹੋ ਗਿਆ, ਪੈਰ ਜ਼ਿਆਦਾ ਹੋਇਆ ਪਿਆ, ਉਹਦੀ ਤਕਲੀਫ ਬਹੁਤ ਜ਼ਿਆਦਾ, ਉਹਦੀ ਤਕਲੀਫ ਦੀ ਮਾਰ ਬਾਪੂ ਨੂੰ ਰਾਤ ਸੌ ਇੱਕ ਸੌ ਇੱਕ ਵਾਂਗੂ ਬੁਖਾਰ ਸੀ ਤੇ ਫਿਰ ਟੀਕੇ ਵਗੈਰਾ ਲਵਾਏ ਨੇ ਆਪਾਂ ਡਾਕਟਰ ਤੋਂ, ਤੇ ਹੁਣ ਤਾਂ ਠੀਕ ਆ ਬਾਪੂ ਜੀ। ਹਾਂਜੀ, ਹੁਣ ਆਪਾਂ ਕੰਮ ਧੰਦੇ ਨੇ ਜਿਹੜੇ ਕਰ ਲਏ ਜਿਹੜੇ ਰਹਿੰਦੇ ਸੀ, ਤੇ ਮੀਂਹ ਵੀ ਹੁਣ ਹਟ ਚੁੱਕਿਆ ਹੈਗਾ ਤੇ ਮੌਸਮ ਬਹੁਤ ਸਾਫ਼ ਹੋਇਆ ਪਿਆ ਹੈਗਾ। ਵੈਸੇ ਊਂ ਤਾਂ ਬੱਦਲਵਾਈ ਹੋ ਗਈ, ਛਾਈ ਪਈ ਆ, ਪਰ ਊਂ ਮੀਂਹ ਨਹੀਂ ਹੈਗਾ ਜਿਹੜਾ ਹੁਣ ਪੈ ਰਿਹਾ। ਤੇ ਮੈਂ ਸਵੇਰੇ ਸਵੇਰੇ ਬਾਪੂ ਜੀ ਦਾ ਪਤਾ ਉਦੋਂ ਲਿਆਈ ਸੀ ਕਿ ਜਿਹੜੇ ਦਾਦਾ ਜੀ ਨੇ ਮੇਰੇ, ਉਹ ਮੇਰੇ ਤਾਇਆ ਜੀ ਕੇ ਵੱਲ ਨੇ, ਪਹਿਲਾਂ ਆਪਣੇ ਕਣੀ ਸੀ। ਤੇ ਅਸੀਂ ਸ ਮੇਰੇ ਡੈਡੀ ਹੋਣੇ ਤਿੰਨ ਭਰਾ ਨੇ, ਤਿੰਨੇ ਆਪਾਂ ਜੀ ਰਲ ਮਿਲ ਕੇ ਸਾਰੇ ਘਰ ਸਾਂਭ ਲੈਂਦੇ ਹੈਗੇ। ਦੋ ਦੋ ਤਿੰਨ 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 ਮਹੀਨੇ ਜੀ ਫਿਰ ਸਾਰੇ ਸਾਂਭੀ ਜਾਂਦੇ ਹੈਗੇ, ਬਹੁਤ ਔਖਾ ਹੋ ਜਾਂਦਾ ਜੀ ਫਿਰ ਇਕੱਲੇ ਨੂੰ ਤਾਂ ਹੈ ਨਾ। ਤੇ ਹੁਣ ਉੱਧਰ ਨੇ ਮੇਰੇ ਤਾਇਆ ਜੀ ਕਣੀ, ਤੇ ਆਪਾਂ ਉੱਧਰ ਸਵੇਰੇ ਸਵੇਰੇ ਜਾ ਕੇ ਮੈਂ ਦੋ ਵਾਰਾਂ ਪਤਾ ਲਿਆ ਸੀ, ਠੀਕ ਸੀ ਵੈਸੇ ਕੱਲ੍ਹ ਨੂੰ ਕੰਡੀਸ਼ਨ ਬਹੁਤ ਠੀਕ ਆ। ਕੱਲ੍ਹ ਉਹਨਾਂ ਨੂੰ ਜ਼ਿਆਦਾ ਬੁਖਾਰ ਹੋਣ ਕਰਕੇ ਜੀ ਜ਼ਿਆਦਾ ਕੰਡੀਸ਼ਨ ਜਿਹੜੀ ਸੀ ਡਾਊਨ ਸੀ, ਤੇ ਅੱਜ ਠੀਕ ਨੇ। ਤੇ ਹੁਣ ਮੈਂ ਉੱਧਰ ਪਤਾ ਲੈ ਕੇ ਆਉਣੇ ਆ ਦਾਦਾ ਜੀ ਦਾ ਦੁਬਾਰਾ, ਫਿਰ ਦੇਖਾਂਗੇ ਜੀ ਆਪਾਂ ਅੱਜ ਚਲੇ ਜਾਵਾਂਗੇ ਸ਼ਾਮ ਤੱਕ। ਤੇ ਗੁਰਸ਼ਰਨ ਕਹਿੰਦਾ ਜੀ ਮੈਂ ਰਹਿਣਾ ਗਾ, ਇਹਨੂੰ ਫਿਰ ਦੇਖਾਂਗੇ ਆਪਾਂ, ਜੇ ਰਹਿਣਾ ਹੋਇਆ ਤਾਂ ਰਹਿ ਪਊਗਾ, ਜੇ ਆਪਣੇ ਨਾਲ ਜਾਣਾ ਤਾਂ ਨਾਲ ਚਲਿਆ ਜਾਊਗਾ। ਤੇ ਆਪਾਂ ਦੇਖਦੇ ਹਾਂ ਜੀ। ਤੇ ਊਂ ਵੈਸੇ ਦਾਦਾ ਜੀ ਨੇ ਸਵੇਰੇ ਤਿੰਨ ਤਿੰਨ ਕੁ ਬਿਸਕਿਟ ਤੇ ਚਾਹ ਪੀ ਲਈ ਸੀ, ਸ਼ਾਮ ਨੂੰ ਦਲੀਆ ਖਵਾਤਾ ਸੀ ਆਪਾਂ, ਪੰਜ ਸੱਤ ਚਮਚੇ ਜੇ ਖਾ ਲਏ ਸੀ। ਤੇ ਅੱਗੇ ਨਾਲੋਂ ਠੀਕ ਆ ਕੰਡੀਸ਼ਨ, ਤੇ ਆਪਾਂ ਦੇਖਦੇ ਹਾਂ, ਤੁਹਾਨੂੰ ਵੀ ਦਿਖਾਉਣੇ ਆਗੇ, ਮਿਲਾਉਣੇ ਆ ਦਾਦਾ ਜੀ ਨਾਲ। ਹੈਂ ਬਾਪੂ ਲੋਟ ਆ?
ਉਹ ਯਾਰ ਕੀ ਹੈ ਪੁੱਤ? ਹਾਂ ਮਰ ਜਿਹੜੇ ਪੱਕੇ ਮੈਨੂੰ ਪਤਾ ਤਾਂ ਸੁੱਤੇ ਪਏ ਸੀ। ਬਾਪੂ, ਬਾਪੂ, ਮੀਂਹ ਦਾ ਤਾਂ ਦੱਸਿਆ ਨਾ ਮੈਨੂੰ। ਮੀਂਹ ਤੈਨੂੰ ਪਤਾ ਲੱਗ ਗਿਆ ਸੀ ਨਾ ਜਦੋਂ ਮੀਂਹ ਆਇਆ?
ਸੁਣਦਾ ਬਾਪੂ ਨੂੰ ਸਾਰਾ।
ਕਹਿੰਦਾ ਮੀਂਹ ਆਈ ਜਾਂਦਾ ਹੈ।
ਅੱਜ ਲੱਤ ਦਾ ਦੁੱਖ ਕਿਵੇਂ ਘੱਟ ਆ ਉਹ ਤੈਨੂੰ? ਪੈਰ ਦਾ ਦੁੱਖ ਅੱਜ ਤਾਂ ਨਹੀਂ ਹੁਣ? ਪੈਰ ਦਾ ਦੁੱਖ
ਉਹ ਕੈਪਸੂਲ ਤੇ ਉਹਨੂੰ ਤੇਜ਼ਾਬ ਵਾਲਾ ਰੋਜ਼ ਖਾਂਦਾ।
ਹੱਥ ਪਾ ਦੇ, ਰੋਟੀ ਪਾ ਦੇ, ਪਾ ਦੇ।
ਨਿਕਾ ਲਿਆ ਕਹਾਂ।
ਲੈ ਟਾਟਾ ਮੂੰਹ ਟਾਟਾ।
ਹਾਂ, ਦਹੀਂ ਲਿਆ ਦੇ।
ਗਾਜਰ ਪਾਣੀ ਪਿਆ ਕਰੋ।
ਹੈ
ਥੋੜਾ ਪਾਇਆ ਕਰ, ਥੋੜਾ।
ਥੋੜਾ ਮੈਂ ਕੁਛ ਹੋਰ ਕਹਿੰਦਾ।
ਥੋੜਾ ਹੀ।
ਕੁਛ ਹੋਰ- ਕੀ ਕਹਿੰਦਾ? ਮੂੰਹ ਨਹੀਂ ਲਿਬੜਿਆ ਨਹੀਂ ਹੈਗਾ, ਲਿਬੜੇ ਮੂੰਹ ਕਹਿੰਦਾ ਲਿਬੜਿਆ ਨਹੀਂ, ਲਿਬੜਿਆ ਨਹੀਂ।
ਖਾ ਖਾ, ਚੱਬ ਲੈ, ਚੱਬ ਲੈ।
ਲੱਭਿਆ ਨਹੀਂ ਹੈਗਾ ਮੂੰਹ, ਲਿਬੜੇ ਨਹੀਂ ਹੈਗਾ। ਇਹਨੂੰ ਐਂ ਮੂੰਹ ਲਿਬੜ ਗਿਆ ਕਹਿੰਦਾ, ਮੈਂ ਲਿਬੜਿਆ ਨਹੀਂ।
ਹਾਂ, ਚੱਬ ਲਾ।
ਮੂੰਹ ਨਹੀਂ ਲਿਬੜਿਆ।
ਗਾਹਾਂ ਲੱਗ ਜਾਣ ਤੇ ਫੇਰ ਪਾਣੀ।
ਹਾਂ, ਦੋ ਮਿੰਟ ਲੱਗ ਜਾਣਗੇ ਯਾਰ।
ਰਾਤ ਵਧੀਆ ਖਾ ਲਈ ਖੀਰ, ਵਧੀਆ ਖਾ ਲਈ।
ਹਾਂ, ਉਹ ਲੰਘਣ ਵਾਲੀ ਚੀਜ਼ ਹੈ।
ਸੇਮ ਜਾਵੇ।
ਨਹੀਂ ਨਹੀਂ, ਸੇਮ ਹੀ ਨਹੀਂ ਲੰਘਣੀ, ਨਾਲੇ ਉਹ ਵੀ ਫਸੂ।
ਪਾਣੀ ਵੱਧ।
ਬੜਾ ਵਾਧਾ ਤੇਰਾ ਤਾਂ ਅੱਗੇ ਕੋਈ ਵਾਧਾ ਜਾਂ ਅੱਗੇ ਭਰੇ ਤਾਂ।
ਪੈਰ ਪੂਰ ਜੇ ਮੱਛੀ ਲੱਗ ਜਾਂਦੇ।
ਆ ਚਮਚਾ ਦਹੀਂ ਖੂਹ ਇਹਦਾ ਪਾ ਕਰੋ।
ਨਿੱਕਾ ਕਰਿਆ ਮਸੀ।
ਹਾਂ, ਸੱਤਾ ਕਰਕੇ ਲਿਆ।
ਪਾ ਦੇ ਵਿੱਚ ਹੀ ਮੈਂ ਦੇਖੀ ਜਾਊਗਾ।
ਆਏ ਕਿਉਂ ਸਵਾਦ?
ਉਹ।
ਚਮਚਾ ਹੋਰ ਲੈ, ਇੱਕ ਚਮਚਾ ਹੋਰ ਲੈ।
ਖੜੇ ਸੀ ਚਮਚੇ ਨਾਲ ਪਈ।
ਇਹ ਇਹੀ ਇਹੀ ਚਮਚੇ ਨਾਲ ਭਰ ਕੇ ਪਾ ਦੀ ਮੂੰਹ ਚ ਲੈ।
ਇਹੀ ਦਾ ਇਹੀ ਚਮਚੇ ਨਾਲ।
ਗਾਵਰੋਂ ਪਾ ਦੇ, ਖੜ ਜਾ।
ਬਾਜਾ ਵਿੱਚ ਰੋਟੀ ਖਾ ਲੈਣ ਦੇ, ਥੋੜਾ ਪਾ ਕਰ।
ਮੂੰਹ ਟਾਟਾ।
ਖਾ ਨਿਕਾ ਲੈਣ ਦੇ। ਪਰ ਬੈਠਾ ਹੋ ਕੇ ਖਾਧੀ ਜਾਂਦੀ ਹੈ, ਗਾਂ ਚੜ ਜਾਈ।
ਖੌਰੂ ਭਾਈ ਯਾਰ ਇੱਕ ਮਿੰਟ
ਇਹ ਸੁਣਦਾ ਸਾਰਾ ਸੁਣਦਾ, ਉਹ ਕਰੀ ਜਾਂਦਾ।
ਚੁੱਪ ਕਰ ਮਾੜਾ ਜਿਹਾ ਹੋਰ ਹੁਣ।
ਲਿਆਂਦਾ ਚਮਚਾ, ਉਹ ਲਿਆਂਦਾ।
ਇਹ ਦੀਦਾ ਹੈਗਾ ਬਾਪੂ ਨੂੰ ਮਾੜਾ ਮੋਟਾ ਜਿਵੇਂ ਦੀਦਾ।
ਆਖੇ।
ਆ ਇੱਕ ਤਾਂ ਹੈਗੀ ਆ।
ਇਹ ਚ ਪਹਿਲਾਂ ਨਹੀਂ ਦੀਂਦਾ।
ਇਹ ਚਿੱਟਾ ਮੋਤੀ ਆ ਯਾਰ, ਦੇ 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 ਲੈ ਕੇ ਜਾਂ ਚਾਰ ਖਾ।
ਖਵਾ ਦੇ ਯਾਰ, ਜਿੰਨੀ ਖਾਂਦਾ।
ਆਪਣੇ ਘਰੇ ਫੋਨ ਕਰ ਜਿਹੜੇ।
ਬਸ ਦਹੀਂ, ਦਹੀਂ, ਦਹੀਂ ਲੈ।
ਦਹੀਂ ਦਹੀਂ ਬੋਲੀ ਹੁਣ ਤਾਂ ਬਸ ਫਿਰ ਕਹੀਂ ਦੋ ਦਿਨ ਖਾ ਦੇ ਸਕੇ।
ਬਹੁਤ ਆ ਚਾਚੂ ਪੀ ਪੀ ਲੂਗਾ।
ਹੋਰ ਫਿਰ ਚਾਹ ਪੀ ਲੂਗਾ। ਖਾ ਲੈ, ਪੀਲਾ ਪਾਣੀ।
ਬਸ ਬਸ ਬਸ, ਪਾਣੀ ਫੇਰ ਦੇ ਦੇ।
ਪੁੰਜੇ ਕੀਤਾ, ਕੋਈ ਨਾ ਕੋਈ ਨਾ, ਪੂੰਝ ਦਾਂਗੇ। ਮੂੰਹ ਡਾਡਾ।
ਬੁਖਾਰ ਨੇ ਬਦਲਾਇਆ ਪਿਆ ਸੀ।
ਮੂੰਹ ਡਾਡਾ। ਕੋਈ ਨਾ, ਗੋਲੀ ਇਕੱਠੀ ਨਿਕਾਲੀ ਤੇ ਆਪਣਾ ਹੁਣ ਚੱਬੀ ਜਾਂਦਾ ਗੋਲੀ ਨੂੰ। ਲੈ, ਮੂੰਹ ਡਾਡਾ। ਉਹ ਡਿੱਗੀ।
ਨਿਕਲੇਗੀ ਉਧਰੋਂ।
ਲੈ ਹੋਰ ਟੱਡ ਮੂੰਹ ਕਰੇਗੀ। ਲੈ ਹਟ ਜਾ, ਪਾਣੀ ਪੀ ਲੈ।
ਚੱਬ ਕੇ ਖਾਂਦਾ।
ਸਾਰਾ ਪਤਾ।
ਇਹ ਗੋਲੀਆਂ ਨਹੀਂ ਠੀਕ ਹੈ ਰਾਤ ਖੇਤੀਆਂ ਗੋਲੀਆਂ ਇਹ ਪੈਰ ਦੀਆਂ।
ਨਿੱਘ ਕੇ ਗੋਲੀਆਂ।
ਗੋਲੀਆਂ ਚ ਗੋਲੀਆਂ ਜਦੋਂ ਇੰਨੀਆਂ ਮਹਿੰਗੀਆਂ ਨੇ।
ਨੰਗੀਆਂ ਨੇ ਜੇ।
ਸਾਢੇ ਚਾਰ ਪਤਾ ਨਹੀਂ, ਰੋਟੀ ਵਾਂਗੂ ਚੱਬ
ਚੱਬਦਾ ਕਿਉਂ ਤੂੰ? ਘੁੱਟ ਨਾ ਲਗਾ ਲੈ।
ਖੜ ਜਾ, ਖੜ ਜਾ, ਖੜ ਜਾ, ਕਿੰਨੇ ਦਾ?
ਉਹ ਚੱਬਦਾ।
ਨਗਦੀ ਨਹੀਂ ਹੋਣੀ ਮੂੰਹ ਉਹ।
ਬਿਠਾਏ ਤੂੰ ਸੁੱਤ ਆ ਜਾਂਦਾ ਹੈਗਾ।
ਘੁੱਟ ਭਰ ਲੈ।
ਹੋਰ ਗੱਲ ਹੋਈ ਹੋਈ ਇਹਦੀ ਬਾਲੇ ਤੱਤੇ ਪਾਣੀ ਦਾ ਮੂੰਹ ਵੱਢਿਆ ਪਿਆ।
ਉਹ ਹਲਕ ਲੈ ਟੋਫੀਆਂ ਨਾਲ, ਇਹ ਗੋਲੀਆਂ ਨਾਲ ਮੂੰਹ ਹਲਕ ਅੰਦਰ ਮਾਰ ਕੇ ਰੱਖ, ਭਰ ਕੇ ਘੁੱਟ।
ਨਹੀਂ, ਉਹ ਵੀ ਵੱਢਿਆ ਪਿਆ ਮੂੰਹ ਟੋਫੇ ਦਾ।
ਮੈਂ ਤਿਆਰ ਹੋ ਗਈ।
ਪੀਸ ਕੇ ਜਾਂ।
ਇੱਥੇ ਜੀ ਮੈਂ ਅਤੇ ਮੇਰੀ ਮਾਸੀ ਜੀ ਫਿਰ ਅਸੀਂ ਧਨੌਲੇ ਚਲੀਆਂ ਗਈਆਂ ਪਰਦੇ ਲੈਣ, ਅਤੇ ਜੋ ਠੰਡ ਜ਼ਿਆਦਾ ਸੀ ਵੀ ਚੱਲ ਐਂ ਬਰਾਂਡੇ ਦੇ ਵਿੱਚ ਥੋੜ੍ਹੀ ਜਿਹੀ ਠੰਡ ਇਹਦੇ ਨਾਲ ਘਟੂਗੀ, ਅਤੇ ਫਿਰ ਅਸੀਂ ਉੱਧਰ ਚਲੇ ਗਏ। ਉੱਥੇ ਜਦੋਂ ਮੀਂਹ ਬਹੁਤ ਉਤਰਿਆ ਜਦੋਂ ਅਸੀਂ ਪਰਦੇ ਲੈਂਦੇ ਸੀ, ਇੰਨਾ ਜ਼ਿਆਦਾ ਮੀਂਹ ਉਤਰਿਆ ਜੀ। ਅਤੇ ਉਹ ਪਹਿਲਾਂ ਆਪਣੇ ਪਿੰਡ ਪਈ ਜਾਂਦਾ ਸੀ ਕੋਟਦੁੰਨੇ, ਇਸ ਤੋਂ ਬਾਅਦ ਉੱਥੇ ਬੰਦ ਹੋ ਗਿਆ ਪੈਣਾ ਅਤੇ ਇੱਥੇ ਫਿਰ ਸਾਨੂੰ ਮੀਂਹ ਨੇ ਘੇਰ ਲਿਆ, ਬਹੁਤ ਜ਼ਿਆਦਾ ਮੀਂਹ ਸੀ। ਅਤੇ ਇੱਥੇ ਫਿਰ ਆਪਾਂ ਪਰਦੇ ਲੈ ਕੇ ਫਿਰ ਦੇਖਾਂਗੇ ਪਿੰਡ ਵਾਪਸ ਜਾਵਾਂਗੇ, ਸ਼ਾਮ ਤੱਕ ਜਾਵਾਂਗੇ ਪਿੰਡ। ਫਿਰ ਮੰਮੀ ਨੂੰ ਵੀ ਘਰੇ ਔਖਾ ਗਾ ਕੋਈ ਕੰਮ ਕਾਜ, ਇੱਕ ਤਾਂ ਰੱਬ ਨੇ ਝੜੀ ਲਾ ਲਈ ਮੀਂਹ ਦਾ, ਫਿਰ ਮਾਲ ਪਸ਼ੂ ਦਾ ਹੀ ਔਖਾ ਹੋ ਜਾਂਦਾ, ਹੋਰ ਤਾਂ ਚਲ ਖਾਣ ਪਕਾਉਣ ਤਾਂ ਹੋ ਹੀ ਜਾਂਦਾ, ਰੋਟੀ ਟੁੱਕ ਤਾਂ ਅਗਲਾ ਲਾ ਹੀ ਲੈਂਦਾ। ਆਹ ਪਰਦੇ ਜੇ ਸਾਨੂੰ ਫਿੱਟ ਸੀ, ਸਾਨੂੰ ਐਂ ਸੀ ਵੀ ਚੱਲ ਆਹ ਵਾਲੇ ਕਲਰ ਦੇ ਆਪਾਂ ਪਰਦੇ ਲੈ ਲਾਂਗੇ। ਸੋਹਣਾ ਕੱਪੜਾ ਵੀ ਆਹ।
ਨਹੀਂ, ਇਹ ਵੀ ਟੌਪ ਦੀ ਕੁਆਲਿਟੀ ਜਿਹੜਾ ਤੁਹਾਨੂੰ ਦਿੱਤਾ। ਉਹ ਨਵਾਂ ਉਹ ਨਵਾਂ ਡਿਜ਼ਾਈਨ, ਇਹਨੂੰ ਹਲੇ ਤਿੰਨ ਚਾਰ ਮਹੀਨੇ ਹੋ ਗਏ ਜੀ।
ਉਹ ਟੋ ਅੱਛਾ, ਹਾਂਜੀ। ਮਾਸੀ ਕਹਿੰਦੀ ਮੈਨੂੰ ਕਹਿੰਦੀ ਚਿੱਟਾ ਜਿਹਾ ਲੱਗਦਾ, ਮੈਂ ਉਹੀ ਲੱਗਦਾ ਗਾ।
ਮੈਂ ਤੁਹਾਨੂੰ ਦੱਸਦਾ ਗੱਲ ਕੀ ਹੈ। ਇਹਨੂੰ ਇਹਨੂੰ ਦੋ ਮਹੀਨੇ ਹੋਏ ਨੇ ਆਏ ਨੂੰ ਜੀ, ਜਿਹੜਾ ਤੁਹਾਨੂੰ ਦਿੱਤਾ ਹੈਗਾ, ਤੇ ਜਿਹੜਾ ਤੁਸੀਂ ਪਸੰਦ ਕਰਿਆ ਹੈਗਾ, ਇਹਨੂੰ ਐ ਮੰਨ ਕੇ ਚੱਲੋ ਚਾਰ ਸਾਢੇ ਚਾਰ ਮਹੀਨੇ ਹੋ ਗਏ ਜੀ।
ਇੱਥੇ ਜੀ ਆਪਾਂ ਕਰੀਆਂ ਘਰ ਵਾਪਸੀ ਅਤੇ ਮੀਂਹ ਬਹੁਤ ਪੈ ਚੁੱਕਿਆ ਸੀ, ਸਾਰਾ ਦਿਨ ਮੀਂਹ ਪਈ ਗਿਆ ਅਤੇ ਆਪਣਾ ਆਉਂਦਿਆਂ ਨੂੰ ਜੀ ਪੰਜ ਵੱਜ ਗਏ। ਜਿਹੜੀ ਆਪਣੀ ਬੱਸ ਆ ਫਿਰ ਲੰਘ ਗਈ ਬੱਸ ਜੀ, ਤਿੰਨ ਵੀਹ ਤੋਂ ਬਾਅਦ ਆਪਣੀ ਬੱਸ ਨਹੀਂ ਆਉਂਦੀ ਹੈਗੀ, ਇਹ ਤੋਂ ਬਾਅਦ ਕੋਈ ਬੱਸ ਨਹੀਂ ਆਉਂਦੀ ਹੈਗੀ। ਅਤੇ ਉਹੀ ਇੱਕ ਬੱਸ ਹੀ ਆ ਬਸ, ਦੋ ਤਿੰਨ ਗੇੜੇ ਉਹੀ ਲਾਉਂਦੀ ਹੈਗੀ। ਆਪਾਂ ਨੂੰ ਸੰਨ ਵਿਚਾਲੇ ਬਸ ਇੱਕ ਪਿੰਡ ਪੈ ਜਾਂਦਾ ਗਾ, ਭੈਣੀ ਪੈ ਜਾਂਦਾ ਗਾ, ਅਤੇ ਕੋਈ ਬਾਟ ਤਾਂ ਹੈ ਨਹੀਂ, ਪੰਦਰਾਂ ਕੁ ਕਿਲੋਮੀਟਰ ਦੂਰ ਹੀ ਆਪਣਾ ਪਿੰਡ। ਅਤੇ ਫਿਰ ਉੱਥੇ ਕਹਿੰਦਾ ਮੈਂ ਜਦ ਮੇਰੀ ਮਾਸੀ ਜੀ ਦਾ ਬੇਟਾ ਕਹਿੰਦਾ ਚੱਲ ਮੈਂ ਤੁਹਾਨੂੰ ਗੱਡੀ 'ਚ ਹੀ ਉਤਾਰ ਆਊਂਗਾ, ਅਤੇ ਉਹ ਆਪਾਂ ਨੂੰ ਫਿਰ ਗੱਡੀ 'ਚ ਉਤਾਰਨ ਆ ਗਿਆ। ਨਾਲ ਮੇਰੀ ਭੂਆ ਜੀ ਦਾ ਬੇਟਾ ਗਾ ਜਿਹੜਾ, ਉਹ ਆ ਗਿਆ, ਕਹਿੰਦਾ ਮਾਮਾ ਜੀ ਮੈਂ ਤੁਹਾਡੇ ਨਾਲ ਵਾਪਸ ਮੁੜ ਆਊਂਗਾ। ਗੁਰਸ਼ਰਨ ਨੂੰ ਕਿਹਾ ਸੀ ਵੀ ਚੱਲ ਛੁੱਟੀਆਂ ਨੇ, ਤੂੰ ਦੋ ਚਾਰ ਦਿਨ ਲਾ ਲਾ, ਅਤੇ ਇਹ ਕਹਿੰਦਾ ਮੰਮਾ ਮੈਂ ਤੁਹਾਡੇ ਬਿਨਾਂ ਰਹਿੰਦਾ ਨਹੀਂ ਹੈਗਾ, ਮੈਂ ਵੀ ਤੁਹਾਡੇ ਨਾਲ ਹੀ ਜਾਊਂ, ਜੇ ਤੁਸੀਂ ਰਹੋਗੇ ਤਾਂ ਹੀ ਮੈਂ ਰਹੂੰਗਾ। ਅਤੇ ਇਹ ਮੁੰਡਾ ਵੀ ਅਤੇ ਮੇਰਾ ਭੂਆ ਜੀ ਦਾ ਬੇਟਾ ਵੀ ਦਿਲ ਨਹੀਂ ਲਾਉਂਦਾ ਸੀ। ਇਹ ਕਹਿੰਦਾ ਵੀ ਮੈਂ ਗੁਰਸ਼ਰਨ ਨੂੰ ਕਹਿੰਦਾ ਤੂੰ ਰਹੇ, ਇਹ ਗੁਰਸ਼ਰਨ ਰਿਹਾ ਨਹੀਂ ਹੈਗਾ ਆਪਣਾ, ਅਤੇ ਇਹ ਫਿਰ ਆਪਣੇ ਨਾਲ ਹੀ ਆ ਗਿਆ, ਕਹਿੰਦਾ ਮੈਂ ਨਾਲ ਨਾਲ ਵਾਪਸ ਮੁੜ ਜੂੰਗਾ।
ਆ ਗਏ ਉਹ ਮੁੜ ਕੇ ਆਉਣਗੇ ਹਨਾ। ਪਿੱਛੇ ਨੂੰ ਕਰ ਲਾ।
ਪਾਣੀ ਮਾਰਨਾ ਪਊ। ਇੱਥੇ ਤੱਕ।